ਕਿਰਤੀ ਕਿਸਾਨ ਯੂਨੀਅਨ ਦੀ ਅਹਿਮ ਮੀਟਿੰਗ ਭੰਡਾਲ ਬੇਟ ਵਿਖੇ ਹੋਈ। ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵਿਸ਼ੇਸ਼ ਤੌਰ ਤੇ ਪੁੱਜੇ। ਕਿਰਤੀ ਕਿਸਾਨ ਯੂਨੀਅਨ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਤੇ ਸਕੱਤਰ ਤਰਸੇਮ ਸਿੰਘ ਬੰਨਾਮਲਵਾਲਾ ਦੀ ਅਗਵਾਈ ਹੇਠ ਭੰਡਾਲ ਬੇਟ ਵਿਖੇ ਹੋਈ। ਇਸ ਮੀਟਿੰਗ ਦੌਰਾਨ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਹਾਜ਼ਰ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਰਜਿੰਦਰ ਸਿੰਘ ਨੇ ਲੈਂਡ ਪੂਲਿੰਗ ਨੀਤੀ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਨੀਤੀ ਖਿਲਾਫ 24 ਅਗਸਤ ਨੂੰ ਵੱਡੀ ਪੱਧਰ ਤੇ ਸਮਰਾਲਾ ਵਿਖੇ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਜ਼ਾਹਰ ਕੀਤਾ ਜਾਵੇਗਾ ਅਤੇ ਇਹ ਨੀਤੀ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦਿੱਤੀ ਜਾਵੇਗੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਤੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ ਨੇ ਕਿਹਾ ਕਿ 24 ਅਗਸਤ ਵਾਲੀ ਰੋਸ ਰੈਲੀ ਵਿੱਚ ਕਪੂਰਥਲਾ ਤੋਂ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਜਾਵੇਗੀ। ਉਸ ਮੌਕੇ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ ਨੇ ਆਏ ਹੋਏ ਸੂਬਾ ਆਗੂਆਂ ਅਤੇ ਕਿਸਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ, ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬਨਾਮਲ, ਜ਼ਿਲ੍ਹਾ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ, ਜ਼ਿਲ੍ਹਾ ਕਮੇਟੀ ਮੈਂਬਰ ਸ਼ੀਤਲ ਸਿੰਘ ਸੰਗੋਜਲਾ, ਨਡਾਲਾ ਬਲਾਕ ਪ੍ਰਧਾਨ ਜਗਜੀਤ ਸਿੰਘ ਮੁਧੋਵਾਲ, ਗੁਰਬਾਗ ਸਿੰਘ ਤਾਜਪੁਰ, ਭਜਨ ਸਿੰਘ ਸੰਗੋਜਲਾ, ਜਸਮੇਲ ਸਿੰਘ ਸੁਰਖਪੁਰ, ਮਾਸਟਰ ਬਲਵੀਰ ਸਿੰਘ ਫਜ਼ਲਾਬਾਦ, ਬਲਵਿੰਦਰ ਸਿੰਘ ਦੇਸਲ, ਮਾਸਟਰ ਕੇਵਲ ਸਿੰਘ ਲਖਨਕੇ, ਸਕੀਰ ਸਿੰਘ ਲਖਨਕੇ, ਸਤਪਾਲ ਸਿੰਘ ਭੁੱਲਰ ਗਡਾਣੀ, ਅਮਰਜੀਤ ਸਿੰਘ ਰਮਿੰਦੀ, ਪਰਮਜੀਤ ਸਿੰਘ ਭੰਡਾਲ, ਮਲਕੀਤ ਸਿੰਘ ਧਾਲੀਵਾਲ ਬੇਟ, ਸਾਬਕਾ ਸਰਪੰਚ ਲੁਭਾਇਆ ਸਿੰਘ, ਸੁਰਿੰਦਰ ਸਿੰਘ ਗਦਰੀ ਬਾਬਾ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
1.5 ਲੱਖ ਕਿੱਲਾ ਲੈਣਾ ਤੇ ਜੇ ਕਿੱਲੇ ਦੇ ਮਗਰ 2 ਤੋਂ 3 ਕਰੋੜ ਰੁਪਈਆ ਵੀ ਇਹਨਾਂ ਦੀ ਜੇਬ 'ਚ ਪੈਣਾ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਕਿੱਡਾ ਵੱਡਾ ਸਕੈਮ। ਸਾਡਾ ਤਾਂ ਉਜਾੜਾ ਹੈ ਹੀ ਹੈ, ਉਹਨਾਂ ਨੇ ਆਪਣਾ ਚੋਣ ਫੰਡ ਇਕੱਠਾ ਕਰਨਾ ਜਾਂ ਜਿਵੇਂ ਇਹ ਗੱਲ ਤਾਂ ਸਪਸ਼ਟ ਹੈ ਕਿ ਇਹ ਆਰਐਸਐਸ ਦੀ ਬੀ ਟੀਮ ਆ। ਇਹ ਤਾਂ ਬਹੁਤ ਗੱਲਾਂ ਤੋਂ ਸਪਸ਼ਟ ਹੋ ਗਿਆ। ਹੋ ਸਕਦਾ ਆਰਐਸਐਸ ਨੇ ਕਹਿਤਾ ਵੀ ਯਾਰ ਤੁਹਾਡਾ ਕੰਮ ਹੋ ਗਿਆ ਯਾਰ, ਤੁਸੀਂ ਕਰ ਲਓ ਸਕਦੇ। ਦਿੱਲੀ ਵੀ ਆ, ਤੁਸੀਂ ਆਪਣਾ ਕੰਮ ਕਰ ਲਿਆ, ਭਾਜਪਾ ਆ ਗਈ, ਠੀਕ ਆ, ਪੰਜਾਬ 'ਚ ਵੀ ਲੋੜ, ਤੁਸੀਂ ਚੱਲ ਜਾ ਪੈਸੇ ਇਕੱਠੇ ਕਰ। ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਹੋ, ਗੱਲਾਂ ਸਪਸ਼ਟ ਹੋ ਰਹੀਆਂ ਨਾ ਕਿ ਜਿਹੜੇ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਪਾਰਟੀ ਨਿਕਲੀ, ਅੰਨਾ ਹਜ਼ਾਰੇ ਨੇ ਮੁੜ ਕੇ ਅੰਦੋਲਨ ਹੀ ਕੋਈ ਨਹੀਂ ਕੀਤਾ ਭਾਜਪਾ ਦੇ ਰਾਜ 'ਚ।
ਹੁਣ ਇਹ ਜਿਹੜਾ ਐਡਾ ਵੱਡਾ ਘੁਟਾਲਾ ਕਿ ਇਹਨਾਂ ਦੀ ਪਾਰਟੀ ਦੇ ਬੰਦੇ ਲਗਾਤਾਰ ਅਸਤੀਫੇ ਦੇਈ ਜਾਂਦੇ ਆ। ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਸੁਨਾਮ ਇਕੱਠ ਕੀਤਾ, ਕੁਰਸੀਆਂ ਖਾਲੀ, ਕੇਜਰੀਵਾਲ ਬੋਲਣ ਲੱਗਾ, ਇਹਨੇ ਚਾਰ ਬੰਦੇ ਬੈਠੇ ਸੀ, ਉਹ ਵੀ ਉੱਠ ਕੇ ਇਹ ਨੂੰ ਅਸੀਂ ਫਾਜ਼ਿਲਕਾ ਦੇ ਇੱਕ ਇਲਾਕੇ 'ਚ ਇਹਨਾਂ ਨੇ ਇਕੱਠ ਕੀਤਾ, 3000 ਅਧਿਆਪਕਾਂ ਦੀ ਡਿਊਟੀ ਲਾਈ, ਲੋਕ ਜਾਣੋਂ ਹਟ ਗਏ ਇਹਨਾਂ ਦੀ ਰੈਲੀ ਨਾਲ। ਇਹਦੇ ਬਾਵਜੂਦ ਵੀ ਇਸ ਨੀਤੀ ਤੇ ਅੜੇ ਹੋਏ ਆ, ਤਾਂ ਇਹ ਸਿਰਫ ਤੇ ਸਿਰਫ ਪੰਜਾਬ ਨੂੰ ਉਜਾੜਨ ਦੀ ਤੇ ਇਹਨਾਂ ਦੀ ਆਪਦੇ ਜੇਬਾਂ ਭਰਨ ਦੀ। ਇਸ ਕਰਕੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ, ਅਸਲ ਜ਼ਮੀਨਾਂ ਖੋਹਣ ਦੀ ਨੀਤੀ ਹੈ। ਤੇ ਇਹਦੇ 'ਚ ਜੇ ਕੋਈ ਇਹ ਸਮਝੇ ਕਿ ਬਈ ਇਹ ਤਾਂ ਵੀ ਲੁਧਿਆਣੇ ਦੀ ਜ਼ਮੀਨ ਜਾਣੀ ਆ, ਇਹ ਤਾਂ ਪਟਿਆਲੇ ਵਾਲੇ ਦੀ ਜਾਣੀ ਆ, ਮੋਹਾਲੀ ਦੀ, ਉੱਧਰ ਆਪਣੇ ਤਾਂ ਅਰਬਨ ਸਟੇਟ ਬਣ ਨਹੀਂ ਰਿਹਾ। ਆਪਾਂ
ਤਾਂ ਜਿਹੜੀ ਸਰਕਾਰ ਆ, ਉਹ ਸਾਡੀ ਕਿਸਾਨਾਂ ਦੀ ਜ਼ਮੀਨ ਖੋਹਣੀ ਚਾਹੁੰਦੀ ਆ ਤੇ ਉਹਦਾ ਦੇਣਾ ਵੀ ਕੁਝ ਨਹੀਂ ਚਾਹੁੰਦੀ। ਫ੍ਰੀ ਦੇ ਵਿੱਚ ਉਹ ਜ਼ਮੀਨ ਜਿਹੜੀ ਉਹ ਲਿਜਾਣੀ ਚਾਹੁੰਦੀ ਆ। ਤੇ ਇਹਦੇ ਤੇ ਉਹਨਾਂ ਨੇ ਵਿਸਤਾਰ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ। ਦੂਸਰਾ ਏਜੰਡਾ ਸਾਡਾ ਵਾ, 24 ਅਗਸਤ ਨੂੰ ਸਮਰਾਲੇ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਆ ਤੇ ਉਹ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ
ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੇ ਕਿਸਾਨ ਭਰਾਵੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਲੈਂਡ ਪੂਲਿੰਗ ਨੀਤੀ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਘੋਲ ਚੱਲ ਰਿਹਾ, ਉਹਦੇ ਸੰਬੰਧ ਵਿੱਚ ਗੱਲ ਕੀਤੀ ਆ ਕਿ 24 ਅਗਸਤ ਨੂੰ ਸਮਰਾਲੇ ਆਪਾਂ ਵੱਡੀ ਰੈਲੀ ਕਰਨ ਜਾਣਾ। ਨਾਲ ਦੀ ਨਾਲ ਆਪਾਂ ਭਗਵੰਤ ਮਾਨ ਨੂੰ ਦੱਸਣਾ ਵੀ ਆ ਵੀ ਇਹ ਤੇਰੇ ਚੁਟਕਲਿਆਂ ਨਾਲ ਗੱਲ ਨਹੀਂ ਜੇ ਬਣਨੀ। ਉਹ ਸਟੇਜਾਂ ਤੇ ਤੂੰ ਬਹੁਤ ਸੋਹਣਾ ਸੁਣਾ ਹੈ, ਤੇਰਾ ਟਾਈਮ ਗਿਆ ਲੰਘ। ਮੈਂ ਰਜਿੰਦਰ ਸਿੰਘ ਨੇ ਲੈਂਡ ਪੂਲਿੰਗ ਨੀਤੀ ਤੇ ਬਹੁਤ ਵਿਸਥਾਰ ਨਾਲ ਦੱਸਿਆ, ਉਹਦਾ ਦੁਹਰਾਓ ਨਹੀਂ ਕਰਨਾ। ਮੈਂ ਅਸਲ ਗੱਲ ਇਹ ਆ ਵੀ ਪੰਜਾਬ ਦੀ ਖੇਤੀ ਨੂੰ ਖਤਮ ਕਰਨਾ ਚਾਹੁੰਦੇ ਆ। ਕਰੋਨਾ ਦਰਮਿਆਨ ਖੇਤੀ ਨੇ ਬਚਾਇਆ ਲੋਕਾਂ ਨੂੰ। ਲੋਕ ਛੋਟੇ ਛੋਟੇ ਧੰਦੇ ਛੱਡ ਕੇ ਪਿੰਡਾਂ ਨੂੰ ਆਏ, ਆਲੂ ਬੂਟੇ, ਉਹਨਾਂ ਨੇ ਰੋਟੀ ਖਾਧੀ, ਬਚੇ ਉਹ ਲੋਕ। ਤੇ ਉਹਨਾਂ ਦਾ ਹਾਕਮਾਂ ਦੇ ਢਿੱਡ ਦੁੱਖ ਹੁੰਦਾ ਵੀ ਸਾਡੇ ਹਿੰਦੁਸਤਾਨ ਦੀ ਖੇਤੀ 'ਚ 1.5 ਕਿੱਲਾ ਹੁੰਦਾ ਸਾਡੇ ਹਿੱਸੇ। ਸਾਰੇ ਭਾਰਤ ਦੀ ਜ਼ਮੀਨ ਲੈ ਲਈਏ, 1.5 ਕਿੱਲਾ ਪੰਜਾਬ ਦੇ ਹਿੱਸੇ ਹੁੰਦਾ।
ਸਮਾਗਮ ਵਿੱਚ ਜੁੜ ਬੈਠੇ ਕਿਸਾਨ ਸਾਥੀਓ, ਪਹਿਲੋਂ ਹਾਜ਼ਰੀ ਲਵਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਏਡੇ ਵੱਡੇ ਲੀਡਰ ਸਾਰਾ ਕੁਝ ਬੋਲ ਕੇ ਗਏ ਆ, ਮੇਰੇ ਵਾਸਤੇ ਕੋਈ ਫਾਇਦਾ ਤਾਂ ਹੈ ਨਹੀਂ ਬੋਲਣ ਵਾਸਤੇ, ਪਰ ਮੈਂ ਇੱਕ ਦੋ ਗੱਲਾਂ ਸਿਰਫ ਇਹੀ ਇੰਨੀਆਂ ਕਰਨੀਆਂ ਚਾਹੁੰਦਾ ਵੀ ਜਿੱਦਾਂ ਸਾਨੂੰ ਤਾਂ ਧੱਕੇ ਨਾਲ ਚੀਜ਼ਾਂ ਦਿੱਤੀਆਂ ਜਾਂਦੀਆਂ, ਸਾਡਾ ਫਾਇਦਾ ਧੱਕੇ ਨਾਲ ਕਰਦੇ ਆ, ਇਹ ਸਾਡਾ ਹੀ ਕਾਹਦਾ ਫਾਇਦਾ ਕਰਦੇ ਇੰਨਾ ਧੱਕੇ ਨਾਲ? ਜੇ ਮੋਦੀ ਕਹਿੰਦਾ ਸੀਗਾ ਤਾਂ ਉਹ ਵੀ ਕਹਿੰਦਾ ਸੀਗਾ ਕਿ ਮੈਂ ਤੁਹਾਡਾ ਫਾਇਦਾ ਕਰਨਾ, ਤੁਹਾਡਾ ਫਾਇਦਾ ਕਰਨਾ, ਧੱਕੇ ਨਾਲ ਕਾਨੂੰਨ ਲਿਆਂਦੇ ਸੀ। ਤੇ ਜੇ ਇਹ ਆਇਆ ਤੇ ਇਹ ਵੀ ਕਹਿੰਦੇ ਤੁਹਾਡਾ ਫਾਇਦਾ, ਤੁਹਾਨੂੰ ਮੈਂ ਅਮੀਰ ਕਰ ਦੇਣਾ, ਤੁਹਾਡੀਆਂ ਜ਼ਮੀਨਾਂ ਦੇ ਮੁੱਲ ਪਾ ਦੇਣੇ ਆ, ਤੁਹਾਡੀਆਂ ਕਲੋਨੀਆਂ ਜਿਹੜੀਆਂ ਕਿ ਗੈਰ ਕਾਨੂੰਨੀ ਚੱਲਦੀਆਂ ਸੀ, ਤੁਹਾਨੂੰ ਤੁਹਾਡੀਆਂ ਜ਼ਮੀਨਾਂ ਦੇ ਪੈਸੇ ਵੱਟ ਹੋਣੇ ਆ। ਜੇ ਇੰਨਾ ਫਾਇਦਾ ਹੋਣ ਡਿਆ ਤੇ ਇਹ ਆਪ ਕਿਉਂ ਨਹੀਂ ਦਿੰਦੇ? ਸ਼ੁਰੂਆਤ ਕਰਨ ਭਗਵੰਤ ਮਾਨ ਅੱਜ ਦੇ ਉਹਦੇ 92, 93 ਐਮਐਲਏ ਆ ਜਾਂ ਬਾਕੀ ਜਿਹੜੇ ਇਹਨਾਂ ਦੇ ਬੰਦੇ ਆ, ਜਿੰਨੇ ਚੌਧਰੀ ਬੈਠੇ ਆ, ਉਹ ਆਪਣੀਆਂ ਜ਼ਮੀਨਾਂ ਦੇਣ ਹਾਂ ਤੇ ਸ਼ੁਰੂਆਤ ਕਰਨ ਆਪਣੇ ਤੋਂ, ਤੇ ਲੋਕੀ ਵੀ ਉਹਨਾਂ ਦਾ ਮੁੱਲ ਦੇ ਕੇ ਫਿਰ ਦੇਣ। ਸੋ ਗੱਲ ਸਾਥੀਓ ਇੰਨੀ ਕੁ ਗੱਲ ਆ, ਗੱਲ ਹੁਣ ਜਿਹੜੀ ਰਹਿ ਗਈ ਹੈ ਨਾ, ਕੀ ਕਹਿੰਦੇ ਹੁੰਦੇ ਆ, ਪਈ ਦੀ ਨਹੀਂ, ਪਈ ਦੀ ਨਹੀਂ, ਪਈ ਦੀ, ਏਦਾਂ ਕਹਿੰਦੇ ਹੁੰਦੇ ਗੱਲ। ਗੱਲ ਆਪਣੀ ਜਿਹੜੀ ਸਾਡੀ ਅਣਖ ਦੀ ਗੱਲ ਆ ਗਈ ਆ।
ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਜ਼ਮੀਨਾਂ ਦੇ ਉੱਤੇ ਹਰਜਿੰਦਰ ਸਿੰਘ ਨੇ ਬੋਲਿਆ, ਇਹ ਜ਼ਮੀਨਾਂ ਦਾ ਜੇ ਆਪਾਂ ਪਿੱਛੇ ਨੂੰ ਇਤਿਹਾਸ ਲਈਏ ਤੇ ਬੰਦਾ ਬਹਾਦਰ ਤੋਂ ਆਪਾਂ ਸ਼ੁਰੂ ਹੋਈਏ, ਜਦੋਂ ਆਪਾਂ ਮਾਲਕ ਬਣੇ ਆ, ਉਸ ਟਾਈਮ ਇਤਿਹਾਸ 'ਚ ਆਪਾਂ ਸੁਣਦੇ ਆ 500 ਬੰਦੇ ਨੇ ਸਿਰ ਦਿੱਤਾ। ਕੱਲੇ ਕੱਲੇ ਨੂੰ ਬੰਦਾ ਸਿੰਘ ਦੇ ਬਹਾਦਰ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਕੱਲੇ ਕੱਲੇ ਦਾ ਸਿਰ ਕੱਟਿਆ। ਉਸ ਤੋਂ ਬਾਅਦ ਉਹਦੇ ਬੱਚੇ ਦਾ ਕਾਲਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ।
ਰੱਦ ਕਰੋ। ਲੁਟੇਰਾ ਰਾਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਦਲਾਲ ਹਾਕਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਹਾਂਜੀ, ਪ੍ਰਧਾਨ ਜੀ, ਅੱਜ ਤੁਸੀਂ ਭੰਡਾਲ ਬੇਟ ਆਏ ਹੋ, ਕਿਸ ਸੰਬੰਧ ਵਿੱਚ ਤੇ ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਅੱਜ ਕਿਰਤੀ ਕਿਸਾਨ ਯੂਨੀਅਨ ਦੇ ਕਪੂਰਥਲਾ ਜ਼ਿਲ੍ਹੇ ਦੇ ਸਾਰੇ ਕਾਰਕੁਨਾਂ ਦੀ ਮੀਟਿੰਗ ਸੀਗੀ।
ਇਹ ਮੀਟਿੰਗ 24 ਅਗਸਤ ਨੂੰ ਜਿਹੜਾ ਸਮਰਾਲੇ ਪੰਜਾਬ ਦਾ ਬਹੁਤ ਵੱਡਾ ਇਕੱਠ ਹੋ ਰਿਹਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪੰਜਾਬ ਦਾ 1.5 ਲੱਖ ਕਿੱਲਾ ਜ਼ਮੀਨ ਪੰਜਾਬ ਸਰਕਾਰ ਖੋਹਣਾ ਚਾਹੁੰਦੀ ਹੈ। ਬਹੁਤ ਸਾਰੇ ਲੋਕਾਂ 'ਚ ਇਹ ਭੁਲੇਖਾ ਕਿ ਇਹ ਸ਼ਾਇਦ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਹੈ। ਜਦੋਂ ਸਰਕਾਰ ਜ਼ਮੀਨ ਐਕਵਾਇਰ ਕਰਦੀ ਆ ਤਾਂ ਮਾਰਕੀਟ ਰੇਟ ਤੋਂ 4 ਗੁਣਾ ਵੱਧ ਰੇਟ ਦਿੰਦੀ ਆ, ਮੁੜ ਵਸੇਬੇ ਦਾ ਪ੍ਰਬੰਧ ਕਰਦੀ ਆ। ਪਰ ਇਹ ਲੈਂਡ ਪੂਲਿੰਗ ਪਾਲਿਸੀ ਦਾ ਤਾਂ ਕੋਈ ਮੁਆਵਜ਼ਾ ਨਹੀਂ, ਜ਼ਮੀਨ ਖੋਹੀ ਜਾਣੀ ਆ। ਜਿਹੜੇ ਜਿਹੜੇ ਪਿੰਡ ਦੀ ਵੀ ਜ਼ਮੀਨ ਆ ਗਈ, ਜੇ ਕਿਸੇ ਕਿਸਾਨ ਦੀ 1 ਏਕੜ ਜ਼ਮੀਨ ਆ ਗਈ ਤਾਂ ਕਲੋਨੀਆਂ ਕੱਟ ਕੇ ਉਹਨਾਂ ਨੂੰ 1200 ਗਜ ਦੇਣਾ, 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਜਿਹੜਾ ਹੈਗਾ ਉਹ ਕਮਰਸ਼ੀਅਲ ਪਲਾਟ, ਯਾਨੀ ਕਿ 1 ਕਿੱਲਾ ਜ਼ਮੀਨ ਲੈ ਕੇ 6 ਕਨਾਲਾਂ ਦੀ ਰੱਖ ਲੈਣੀ ਤੇ 2 ਕਨਾਲ ਜ਼ਮੀਨ ਵਾਪਸ ਕਰਨੀ ਆ। ਉਹ ਕਦੋਂ ਵਾਪਸ ਕਰਨੀ ਹੈ, ਕਿੰਨੇ ਸਾਲਾਂ ਨੂੰ ਵਾਪਸ ਕਰਨੀ ਹੈ, ਇਹਦੇ ਬਾਰੇ ਕੁਝ ਨਹੀਂ ਹੈਗਾ। ਯਾਨੀ ਕਿ ਇੱਕ ਤਰ੍ਹਾਂ ਦੀ ਇਹ ਜ਼ਮੀਨਾਂ ਖੋਹਣ ਦੀ ਨੀਤੀ ਆ, ਮੁਆਵਜ਼ਾ ਕੋਈ ਦੇਣਾ ਨਹੀਂ। ਸੈਂਕੜੇ ਪਿੰਡ ਜਿਹੜੇ ਹੈਗੇ ਆ ਉਜਾੜਨੇ ਹੈਗੇ ਆ। ਤੋ ਇਹ ਪਹਿਲੀ ਵਾਰੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਜ਼ਮੀਨ ਖੋਹੀ ਜਾ ਰਹੀ ਆ ਉਹ ਪਰਸੈਂਟੇਜ ਦੇ ਵਿੱਚ ਆ। 1.5 ਲੱਖ ਕਿੱਲਾ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ, 22,000 ਕਿੱਲਾ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ, ਯਾਨੀ ਕਿ 2 ਸਾਲਾਂ ਦੇ ਵਿੱਚ ਵਿੱਚ ਹੀ ਲਗਭਗ 1,72,000 ਕਿੱਲਾ ਪੰਜਾਬ ਦੀ ਜ਼ਮੀਨ ਜਾ ਰਹੀ ਆ, ਜਿਹੜੀ ਕਿ ਪੰਜਾਬ ਦੀ ਕੁੱਲ ਜ਼ਮੀਨ ਦਾ 1.65% ਬਣਦਾ ਹੈ। ਇਹ ਬਹੁਤ ਵੱਡਾ ਹਿੱਸਾ ਪੰਜਾਬ ਦਾ, ਪੰਜਾਬ ਦੇ ਅੰਗ ਕੱਟਣ ਵਾਲੀ ਗੱਲ ਹੈਗੀ ਆ। ਤੋ ਜੇ ਲੈਂਡ ਪੂਲਿੰਗ ਪਾਲਿਸੀ ਤਹਿਤ 24,500 ਕਿੱਲਾ ਜ਼ਮੀਨ ਲੁਧਿਆਣੇ ਦੀ ਆ ਗਈ ਆ, ਉੱਥੇ ਅਰਬਨ ਅਸਟੇਟ ਬਣਨਾ, 19 ਸਰਕਾਰ ਨੇ ਅਰਬਨ ਅਸਟੇਟ ਹੋਰ ਬਣਾਉਣੇ ਹੈਗੇ। ਤੋ ਇਹ ਪੰਜਾਬ ਨੂੰ ਇਹਦੇ ਖਿਲਾਫ ਖੜਨਾ ਪੈਣਾ। ਜੇ ਪੰਜਾਬ ਦੇ ਪਿੰਡਾਂ ਤੋਂ ਨਕਸ਼ੇ ਮਿਟਾਉਣ, ਪੰਜਾਬ ਦੇ ਪਿੰਡ ਨਕਸ਼ੇ ਤੋਂ ਮਿਟਾ ਦੇਣੇ ਹੈਗੇ ਆ, ਪੰਜਾਬ ਦੀਆਂ ਲੱਖਾਂ ਏਕੜ ਜ਼ਮੀਨ ਚਲੀ ਜਾਣੀ ਹੈਗੀ ਆ। ਜੇ ਅਸੀਂ ਪੰਜਾਬੀ ਇਸ ਹੱਲੇ ਨਾ ਰੋਕ ਸਕੇ ਤਾਂ ਬਿਲਕੁਲ ਪੰਜਾਬ ਨੂੰ ਖਾਤਮੇ ਵਾਲੇ ਪਾਸੇ ਲੈ ਕੇ ਜਾਣਗੇ। ਅੱਜ 1.75 ਲੱਖ ਕਿੱਲਾ ਲਿਆ, ਕੱਲ੍ਹ ਨੂੰ 5 ਲੱਖ ਕਿੱਲਾ, 7 ਲੱਖ ਕਿੱਲਾ। ਇਸ ਕਰਕੇ ਇਹਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਪੂਰੇ ਪੰਜਾਬ 'ਚ ਇੱਕ ਵੱਡਾ ਅੰਦੋਲਨ ਵਿੱਢਿਆ ਔਰ 24 ਅਗਸਤ ਨੂੰ ਸਮਰਾਲੇ ਦੇ ਵਿੱਚ ਅਸੀਂ ਇੱਕ ਲੱਖਾਂ ਦਾ ਇਕੱਠ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਹੇਠ ਕਰ ਰਹੇ ਹਾਂ ਔਰ ਕਪੂਰਥਲਾ ਦੇ ਵਿੱਚੋਂ ਕਿਰਤੀ ਕਿਸਾਨ ਯੂਨੀਅਨ ਦਾ ਇੱਕ ਹਜ਼ਾਰਾਂ ਦੀ ਗਿਣਤੀ 'ਚ ਵੱਡਾ ਜੱਥਾ ਜਿਹੜਾ ਸਮਰਾਲੇ ਹੈਗਾ ਜਾਊਗਾ। ਇਸ ਬਾਬਤ ਅੱਜ ਅਸੀਂ ਇੱਥੇ ਮੀਟਿੰਗ ਜਿਹੜੀ ਹੈਗੀ ਆ ਤਿਆਰੀਆਂ ਵਜੋਂ ਕੀਤੀ ਹੈ।
ਠੀਕ।